ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਹਾਂ ਪੁਸਤਕ ਦਾ ਅਗਲਾ ਵਿਸ਼ਾ, ਸ਼ਖਸੀਅਤ। ਬੋਲਣ ਲਈ ਮਨੁੱਖੀ ਸ਼ਖਸੀਅਤ ਦੀ ਲੋੜ ਸਭ ਤੋਂ ਪਹਿਲੀ ਲੋੜ ਹੈ। ਦੂਜਿਆਂ ਉੱਤੇ ਅਸਰ ਪਾ ਲੈਣ ਵਾਲੀ ਸ਼ਕਤੀ, ਜੀਵਨ ਤੇ ਉਤਸ਼ਾਹ ਬੋਲਣ ਵਾਲੇ ਲਈ ਸਭ ਤੋਂ ਜ਼ਿਆਦਾ ਲੋੜਵੰਦੇ ਗੁਣ ਹਨ। ਸ਼ਖਸੀਅਤ ਤੋਂ ਬਿਨਾਂ ਵਿਆਖਿਆਨ ਕਿਤਨਾ ਵੀ ਉੱਚਾ ਕਿਉਂ ਨਾ ਹੋਵੇ, ਖਾਸ ਅਸਰ ਨਹੀਂ ਪਾਉਂਦਾ। ਲੰਡਨ ਦੇ ਹਾਈਡ ਪਾਰਕ ਵਿੱਚ ਸੰਗਮਰਮਰ ਦੀ ਮਹਿਰਾਬ ਦੇ ਲਾਗੇ ਇੱਕ ਕਿੱਤਾ ਬੋਲਣ ਵਾਲਿਆਂ ਲਈ ਮਖਸੂਸ ਕੀਤਾ ਹੋਇਆ ਹੈ, ਜਿੱਥੇ ਕਿ ਹਰ ਐਤਵਾਰ ਦੀ ਸ਼ਾਮ ਨੂੰ ਹਰ ਰੰਗ, ਨਸਲ, ਮਜ਼ਹਬ ਤੇ ਅਕੀਦੇ ਦਾ ਆਦਮੀ ਵਾਰੀ ਮਿਲਣ ਉੱਤੇ ਆਪਣੇ ਖਿਆਲ ਲੋਕਾਂ ਦੇ ਸਾਹਮਣੇ ਰੱਖ ਸਕਦਾ ਹੈ। ਭਾਵੇਂ ਹਰ ਬੁਲਾਰਾ ਜ਼ੋਰ ਤਾਂ ਵਿੱਤੋਂ ਵੱਧ ਕੇ ਲਾਉਂਦਾ ਹੈ, ਪਰ ਲੋਕਾਂ ਨੂੰ ਖਿੱਚ ਉਹ ਪਾ ਸਕਦਾ ਹੈ ਜਿਸ ਦੀ ਸ਼ਖਸੀਅਤ ਪ੍ਰਭਾਵਸ਼ਾਲੀ, ਜੀਵਨ ਤੇ ਜੋਸ਼ ਦੀ ਭਰੀ ਹੋਈ ਹੋਵੇ। ਉੱਚੀਆਂ ਸ਼ਖਸੀਅਤਾਂ ਦੇ ਕਹੇ ਹੋਏ ਥੋੜ੍ਹੇ ਵਚਨ ਵੀ ਅਸਰ ਰੱਖਦੇ ਹਨ। ਇਤਿਹਾਸ ਵਿੱਚ ਲਿਖਿਆ ਹੈ ਕਿ ਜਦ ਮੁਹੰਮਦ ਸਾਹਿਬ ਨੇ ਇਸਲਾਮ ਦਾ ਪ੍ਰਚਾਰ ਸ਼ੁਰੂ ਕੀਤਾ ਤਾਂ ਉਹਨਾਂ ਦਾ ਵਿਰੋਧ ਕਰਨ ਵਾਲਿਆਂ ਵਿੱਚੋਂ ਮਸ਼ਹੂਰ ਦਲੇਰ ਤਲਵਾਰੀਆ ਉਮਰ ਸੀ, ਜੋ ਇੱਕ ਦਿਨ ਆਪਣੀ ਭੈਣ ਮੁਸਲ ਭੈਣ ਨੂੰ ਮੁਸਲਮਾਨ ਹੋ ਚੁੱਕੀ ਦੇਖ ਕੇ ਕ੍ਰੋਧ ਵਿੱਚ ਆ ਜਾਂਦਾ ਹੈ ਅਤੇ ਤਲਵਾਰ ਫੜ ਮੁਹੰਮਦ ਨੂੰ ਕਤਲ ਕਰ ਦੇਣ ਦੇ ਖਿਆਲ ਨਾਲ ਉਹਨਾਂ ਦੇ ਨਾਲ ਉਹਨਾਂ ਦੇ ਘਰ ਵੱਲ ਗਿਆ। ਉਮਰ ਨੂੰ ਇਸ ਤਰ੍ਹਾਂ ਆਉਂਦਿਆਂ ਵੇਖ ਰਸੂਲ ਦੇ ਸਤਸੰਗੀਆਂ ਨੇ ਭੈਭੀਤ ਹੋ ਕੇ ਦਰਵਾਜ਼ੇ ਦਾ ਕੁੰਡਾ ਅੰਦਰੋਂ ਵਰ ਬੰਦ ਕਰ ਲੈਣ ਲਈ ਸਲਾਹ ਕੀਤੀ, ਪਰ ਮੁਹੰਮਦ ਸਾਹਿਬ ਨੇ ਉਹਨਾਂ ਨੂੰ ਰੋਕ ਦਿੱਤਾ। ਉਮਰ ਇਤਨੇ ਚਿਰ ਤੱਕ ਦਰਵਾਜ਼ੇ ਵਿੱਚ ਪਹੁੰਚ ਚੁੱਕਾ ਸੀ। ਜਦ ਉਸ ਦੀਆਂ ਅੱਖਾਂ ਹਜ਼ਰਤ ਮੁਹੰਮਦ ਸਾਹਿਬ ਦੀਆਂ ਅੱਖਾਂ ਨਾਲ ਚਾਰ ਹੋਈਆਂ ਤਾਂ ਆਪ ਨੇ ਖਾਸ ਜਲਾਲ ਵਿੱਚ ਆ ਕੇ ਕਿਹਾ, ਉਮਰ, ਤੂੰ ਕਦ ਤੱਕ ਖੁਦਾ ਤੇ ਉਸ ਦੇ ਰਸੂਲ ਦੇ ਖਿਲਾਫ ਲੜਦਾ ਰਹੇਂਗਾ? ਇਹ ਫਿਕਰਾ ਤਾਂ ਭਾਵੇਂ ਛੋਟਾ ਜਿਹਾ ਸੀ, ਪਰ ਰਸੂਲ ਦੀ ਤੇਜਮਈ ਸ਼ਖਸੀਅਤ ਦੇ ਜਲਾਲ ਨੇ ਉਮਰ ਤੇ ਅਜਿਹਾ ਅਸਰ ਕੀਤਾ ਕਿ ਤਲਵਾਰ ਉਸ ਦੇ ਹੱਥੋਂ ਡਿੱਗ ਪਈ, ਉਹ ਮੁਸਲਮਾਨ ਹੋ ਗਿਆ। ਇਸੇ ਤਰ੍ਹਾਂ ਹੀ ਮਸ਼ਹੂਰ ਠੱਗ ਸੱਜਣ ਨੂੰ, ਜਿਸ ਦਾ ਕੰਮ ਮੰਦਰ ਅਤੇ ਮਸਜਿਦ ਦੀ ਆੜ ਵਿੱਚ ਅਨਭੋਲ ਰਾਹੀਆਂ ਨੂੰ ਲੁੱਟਣਾ ਤੇ ਕਤਲ ਕਰਨਾ ਸੀ, ਗੁਰੂ ਨਾਨਕ ਸਾਹਿਬ ਨੇ ਉਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ ਦਾ ਇੱਕ ਸ਼ਬਦ ਸੁਣਾ ਕੇ ਹੀ ਬਿੰਨ ਸੁੱਟਿਆ ਤੇ ਉਸ ਦੇ ਜੀਵਨ ਵਿੱਚ ਅਜਿਹਾ ਪਲਟਾ ਆਇਆ ਕਿ ਠੱਗ ਤੋਂ ਸੰਤ ਹੋ ਗਿਆ।
ਦੁਨੀਆ ਨੂੰ ਤਿਆਗ ਵੈਰਾਗੀ ਬਣ ਬੈਠੇ ਵੀਰ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਦੇ ਅਸਰ ਨੇ ਹੀ ਬੰਦਾ ਬਹਾਦਰ ਬਣਾ ਦਿੱਤਾ। ਸੰਸਾਰ ਦੇ ਮਹਾਨ ਵਿਅਕਤੀਆਂ ਤੋਂ ਉੱਤਰ ਕੇ ਜਦ ਅਸੀਂ ਸਾਧਾਰਨ ਜਨਤਾ ਵੱਲ ਦੇਖਦੇ ਹਾਂ ਤਾਂ ਉੱਥੇ ਵੀ ਬੋਲ ਦੇ ਨਾਲ ਸ਼ਖਸੀਅਤ ਭਾਰਾ ਕੰਮ ਕਰਦੀ ਵਿਖਾਈ ਦਿੰਦੀ ਹੈ। ਲਿਖਿਆ ਹੈ, ਜਦ ਝਨਾਂ ਵਿੱਚ ਤਰਦੀ ਬੇੜੀ ਉੱਤੇ ਡੱਠੇ ਆਪਣੇ ਪਲੰਘ ਉੱਤੇ ਸੁੱਤੇ ਪਏ ਰਾਂਝੇ ਨੂੰ ਹੀਰ ਨੇ ਤੱਕਿਆ ਤਾਂ ਉਹ ਰੋਹ ਵਿੱਚ ਭਰ ਗਈ। ਸਲੇਟੀ ਨੇ ਸਖੀਆਂ ਨੂੰ ਆਖਿਆ, ਚੂਚਕ ਚੌਧਰੀ ਦੀ ਧੀ ਦੇ ਪਲੰਘ ਉੱਤੇ ਸੌਣ ਵਾਲੇ ਗੁਸਤਾਖ਼ ਨੂੰ ਸ਼ਮਕਾਂ ਨਾਲ ਉਡਾ ਦਿਓ। ਕੁੜੀਆਂ ਦਾ ਬੋਲ ਸੁਣ ਕੇ ਰਾਂਝਾ ਜਾਗ ਪਿਆ ਤੇ ਉਸਨੇ ਹੀਰ ਵੱਲ ਤੱਕ ਕੇ ਕਿਹਾ, ਵਾਹ ਜਾਨੀ! ਇਤਨਾ ਕਹਿਣ ਦੀ ਦੇਰ ਸੀ ਕਿ ਹੀਰ ਹੱਸ ਪਈ ਤੇ ਇਸ ਹਾਸੇ ਵਿੱਚੋਂ ਉਹ ਪਿਆਰ ਪੈਦਾ ਹੋਇਆ, ਜਿਸ ਤੋਂ ਹੀਰ ਰਾਂਝੇ ਦਾ ਹਰ ਮਨ ਭਾਣਾ ਕਿੱਸਾ ਜੁੜਿਆ। ਇਹੋ ਜਿਹੀਆਂ ਹੋਰ ਬੇਅੰਤ ਮਿਸਾਲਾਂ ਇਤਿਹਾਸ ਵਿੱਚੋਂ ਦਿੱਤੀਆਂ ਜਾ ਸਕਦੀਆਂ ਹਨ। ਮਤਲਬ ਸਭ ਦਾ ਇੱਕ ਹੀ ਹੈ ਕਿ ਸ਼ਖਸੀਅਤ ਬੋਲਣ ਵਿੱਚ ਬੜਾ ਕੰਮ ਕਰਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਨੁੱਖ ਵਿੱਚ ਸ਼ਖਸੀਅਤ ਦਾ ਬੜਾ ਹਿੱਸਾ ਜਮਾਂਦਰੂ ਹੁੰਦਾ ਹੈ। ਜਿਸਮ ਦੀ ਡੀਲ ਡੌਲ, ਚਿਹਰੇ ਦੀ ਨੁਹਾਰ, ਲਬਾਂ 'ਤੇ ਮੁਸਕਰਾਹਟ ਅਤੇ ਰਸੀਲੇ ਨੈਣ, ਜੋ ਸ਼ਖਸੀਅਤ ਦੇ ਦਰਸ਼ਨ ਦਾ ਵੱਡਾ ਹਿੱਸਾ ਹਨ, ਹਰ ਇੱਕ ਨੂੰ ਪ੍ਰਾਪਤ ਨਹੀਂ ਹੋ ਸਕਦੇ, ਪਰ ਫਿਰ ਵੀ ਬਹੁਤ ਕੁਝ ਸੰਗਤ ਤੇ ਸਮਝ ਤੋਂ ਹਾਸਲ ਕੀਤਾ ਜਾ ਸਕਦਾ ਹੈ। ਹੱਸਦੇ ਖੇਲਦੇ ਮਨੁੱਖਾਂ ਦੀ ਸੰਗਤ ਮੁਸਕਾਨ ਦਾ ਸੁਭਾਅ ਪੈਦਾ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਰੋਜ਼-ਰੋਜ਼ ਚਰਚਾ ਵਿੱਚ ਹਿੱਸਾ ਲੈਣ ਵਾਲੇ ਮਨੁੱਖ ਧੀਰਜਵਾਨ, ਮਿੱਠ ਬੋਲਾ ਅਤੇ ਖੁਸ਼ ਬਾਜ ਬਣ ਜਾਂਦਾ ਹੈ। ਧੰਨਵਾਦ। ਤੁਹਾਨੂੰ ਇਹ ਵਿਸ਼ਾ ਕਿਹੋ ਜਿਹਾ ਲੱਗਿਆ, ਆਪਣੀ ਪ੍ਰਤੀਕਿਰਿਆ ਕਮੈਂਟ ਕਰਕੇ ਜ਼ਰੂਰ ਦੇਣਾ ਜੀ। ਧੰਨਵਾਦ।